ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਦਾਲੋਨਾ ਦੀਆਂ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਹਨ, ਜੋ ਸਮਾਗਮ 19 ਜੂਨ 1984 ਦੇ Shaheedi Samagam 16 June 2024 ਦਿਨ ਐਤਵਾਰ ਨੂੰ ਬਾਦਾਲੋਨਾ ਦੀ ਸਮੂਹ ਸਾਧ ਸੰਗਤ ਅਤੇ ਸਪੇਨ ਦੀਆਂ ਸਾਰੀਆਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਵੱਲੋਂ ਇਕੱਠੇ ਰੂਪ 'ਚ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸਪੇਨ ਦੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਕਿ ਇਸ ਵਾਰ 40ਵਾਂ ਸਾਲ ਜਿਹੜਾ ਆ ਇਸ ਘੱਲੂਘਾਰੇ ਦਿਵਸ ਨੂੰ ਹੋ ਜਾਣਾ ਹੈ। ਸੋ ਇਹ ਪੀੜ ਹਰੇਕ ਸਿੱਖ ਜਿਹੜਾ ਆਪਣੇ ਮਨ ਤੇ, ਆਪਣੇ ਸਰੀਰ ਤੇ ਹੰਢਾਉਂਦਾ ਹੈ, ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਤੁਸੀਂ ਸ਼ਾਮਲ ਹੋਣਾ ਹੈ, ਇਸ ਸਮਾਗਮ ਦੀਆਂ ਰੌਣਕਾਂ ਵਧਾਉਣੀਆਂ ਨੇ ਤੇ ਇਸ ਸਮਾਗਮ ਨੂੰ ਚੜ੍ਹਦੀ ਕਲਾ 'ਚ ਸ਼ਹੀਦਾਂ ਦੀ ਜਿਹੜੀ ਸਾਡੇ ਲਈ ਸ਼ਹਾਦਤਾਂ ਪਾਈਆਂ ਨੇ, ਉਹਨਾਂ ਨੂੰ ਵੱਡੀ ਪੱਧਰ ਤੇ ਮਨਾਉਣਾ ਹੈ। ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਪੰਜਾਬ ਤੋਂ ਬਹੁਤ ਹੀ ਚੜ੍ਹਦੀ ਕਲਾ ਵਾਲਾ ਜਿਹੜਾ ਜਥਾ ਹੈ, ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ, ਜੋ ਇਸ ਵਕਤ ਪੂਰੇ ਯੂਰਪ ਦੇ ਵਿੱਚ ਆਪਣੇ ਸਮਾਗਮ ਕਰ ਰਹੇ ਹਨ, ਉਹ ਸਾਡੇ ਕੋਲ 16 ਜੂਨ ਨੂੰ ਇੱਥੇ ਪਹੁੰਚ ਰਹੇ ਹਨ। ਸੋ ਸੰਗਤਾਂ ਉਹਨਾਂ ਨੂੰ ਸਰਵਣ ਕਰਨ ਵਾਸਤੇ ਇੱਥੇ ਵੱਡੀ ਪੱਧਰ ਤੇ ਪਹੁੰਚਣ, ਤਾਂ ਜੋ ਜਥੇ ਦਾ ਮਾਨ ਸਨਮਾਨ ਹੋ ਸਕੇ ਤੇ ਆਪਣੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।